ਸਿਟੀ ਖੰਨਾ ਦੇ ਵਿੱਚ ਜਿਨ੍ਹਾਂ ਨੇ ਮਾਰਦਾਤ ਕੀਤੀ ਸੀਗੀ 9 ਤਰੀਕ ਦੀ ਦਰਮਿਆਨੀ ਰਾਤ ਇੱਥੇ ਇੱਕ ਮਹਿੰਦਰ ਸਿੰਘ ਪੁੱਤਰ ਧਰਮਪਾਲ ਸ਼ਰਾਬ ਠੇਕੇ ਦੇ ਉੱਪਰ ਇੱਕ ਐਸ ਸੇਲਸਮੈਨ ਕੰਮ ਕਰਦੇ ਤੇ ਰਾਤ 12:30 ਦੇ ਵਿੱਚ ਇਹ ਆਪਣਾ ਸੇਲ ਦੀ ਜੋ ਜਮਾ ਰਾਸ਼ੀ ਨੂੰ ਬੈਗ ਦੇ ਵਿੱਚ ਲੈ ਕੇ ਆ ਰਹੇ ਸੀਗੇ ਤੇ ਪੁਰਾਣਾ ਬਸ ਸਟੈਂਡ ਕੋਲੋਂ ਇਹਨਾਂ ਦੇ ਪਿੱਛੇ ਦੋ ਮੋਟਰਸਾਈਕਲ ਤੇ 5 ਤੋਂ 6% ਸਵਾਰ ਸੀਗੇ ਜਿਨ੍ਹਾਂ ਦੇ ਫੇਸ ਕਵਰ ਸੀਗੇ ਉਹਨਾਂ ਨੇ ਇਹਨਾਂ ਦਾ ਪਿੱਛਾ ਕੀਤਾ ਤੇ ਪੁਰਾਣੀ ਆਬਾਦੀ ਕੋਲ ਆ ਕੇ ਆ ਅੱਗੇ ਪਿੱਛੇ ਬਾਈਕਸ ਲਾ ਕੇ ਇੱਕ ਤੇਜ਼ धार ਵਾਲੇ ਹਥਿਆਰ ਨਾਲ ਇਹਨਾਂ ਦੇ ਉੱਪਰ ਬਾਤ ਕਰਦੇ ਹੋਏ ਇਹਨਾਂ ਦੇ ਕੋਲੋਂ ਬੈਗ ਦੀ ਕੂ ਕੀਤੀ ਬੈਗ ਦੇ ਵਿੱਚ 38000 ਰੁਪਏ ਤੇ ਉਹਨਾਂ ਦਾ ਮੋਬਾਈਲ ਫੋਨ ਸੀਗਾ ਤੇ ਇਮੀਡੀਏਟਲੀ ਐਸਪੀ ਡੀ ਦੇ ਅੰਡਰ ਟੀਮ ਬਣਾਈ ਗਈ ਜਿਹਨੂੰ ਮੇਨ ਐਸਪੀ ਖੰਨਾ ਤੇ ਉਹਨਾਂ ਦੇ ਐਸਐਚਓ ਸੀਟੀ ਵੀ ਬਲੀਵ ਕਰ ਰਹੇ ਸੀਗੇ ਤੇ ਸੀਸੀਟੀਵੀ ਟ੍ਰੇਲ ਇਸਟੈਬਲਿਸ਼ ਕੀਤੀ ਗਈ ਤੇ ਇੱਕ ਟੈਕਨੀਕਲ ਐਵੀਡੈਂਸ ਨੂੰ ਵੀ ਯੂਜ਼ ਕਰਦੇ ਵੇ ਅਸੀਂ ਜੋ ਇਸ ਕੇਸ ਦੇ ਵਿੱਚ ਮੇਨ ਸਾਰੇ ਕਿਉ ਸੀਗੇ ਉਹਨਾਂ ਨੂੰ ਟ੍ਰੇਸ ਵੀ ਕੀਤਾ ਗਿਆ ਤੇ ਅਰੈਸਟ ਕੀਤਾ ਗਿਆ ਜਿਨ੍ਹਾਂ ਦੇ ਵਿੱਚੋਂ ਮੇਨ ਜੋ ਦੋਸ਼ੀ ਹੈ ਉਹ ਗੁਰਦੀਪ ਸਿੰਘ ਉਰਫ ਬੂਟਾ ਸੁਨੀਲ ਕੁਮਾਰ ਉਦਕ ਖੇਨ ਬਹਾਦਰ ਰੂਪ ਚੰਦ ਤੇ ਤੁਫੀਸ਼ लाल राम। ये चार परसन अरेस्ट हुए हैं गुरदीप सिंह के भी दो और चोरी के मुकदमे दर्ज ने जे जो मंडी गोविंदगढ़ और एस एस नगर विखे भी उन्होंने चोरी की है ते सुनील कुमार के उपर इस केस तो अलावा तीन और मुकदमे हैं जो आ, आ, ਰੈਂਤੇ ਮੰਡੀ ਕੋ ਵਿਨਗੜ ਏਰੀਆ ਵਿਖੇ ਮਿਨਾ ਨੇ ਚੋਰੀ ਕੀਤੀ ਹੈ ਤੇ ਜੋ ਰੂਪ ਚੰਦਰ ਉਹਦੇ ਉੱਪਰ ਇੱਕ ਹੋਰ ਸਰਨ ਥਾਣੇ ਦੇ ਵਿਖੇ ਇੱਕ ਚੋਰੀ ਦਾ ਮੁਕਦਮਾ ਦਰਜ ਹੈ ਤੇ ਆ ਵਾਲੀ ਜੋ ਗਿਰੋ ਹੈ ਇਹਦੇ ਪਰਦਾ ਫਾਸ਼ ਹੋਣ ਤੋਂ ਇੱਕ ਜੋ ਮਲਟੀ ਡਿਸਟ੍ਰਿਕਟ ਦੇ ਵਿੱਚ ਇੱਕ ਚੋਰੀ ਦੇ ਗਿਰੋ ਜੋ ਕੰਮ ਕਰ ਰਿਹਾ ਸੀਗਾ ਉਹਦਾ ਟ੍ਰੇਸ ਵੀ ਹੋਇਆ ਉਹਨਾਂ ਨੂੰ ਫੜਿਆ ਗਿਆ ਇਹਨਾਂ ਦੇ ਕੋਲੋਂ ਚੋਰੀ ਕਰਨ ਵੇਲੇ ਜੋ ਹਥਿਆਰ ਯੂਜ਼ ਕੀਤਾ ਗਿਆ ਸੀਗੇ ਜੋ ਦਾ ਤੇ ਖੁਕਰੀ ਜੋ ਇੱਕ ਨੇਪਾਲੀ ਹਥਿਆਰ ਹੁੰਦਾ ਹੈਗਾ ਖੁਕਰੀ ਤੇ ਤਲਵਾਰ ਤੇ ਇੱਕ ਬਿਨਾ ਨੰਬਰੀ ਮੋਟਰਸਾਈਕਲ ਬਰਾਮਦ ਹੋਈ ਹੈ ਤੇ ਤੀਜਾ ਜੋ ਮੁਕਦਮਾ ਹੈਗਾ